ਬੇਸਿਕਲੀ ਅੱਜ ਸਾਡਾ ਇੱਕ ਜਿਹੜਾ ਪ੍ਰੋਟੈਸਟ ਹੈ, ਸਿੰਬੋਲਿਕ ਹੈ। ਅਸੀਂ ਥ੍ਰੈਸ਼ੋਲਡ ਸਟਿਮੂਲਸ ਦੇਣਾ ਹੈ ਸਰਕਾਰ ਨੂੰ, ਕਿਉਂਕਿ ਜਿਹੜੇ ਵੇਰੀਅਸ ਇਸ਼ੂਜ਼ ਹੈ, ਕਿਵੇਂ ਕਿ ਇੱਕ ਤਾਂ ਜਿਹੜੀ ਫੀਸ ਵਧਾਈ ਗਈ ਹੈ ਜਿਹੜੀ ਰੀਸੈਂਟਲੀ, ਇੱਕ ਜਿਹੜਾ ਬੌਂਡ ਲਾਗੂ ਕੀਤਾ ਹੋਇਆ 2 ਸਾਲ ਬਾਅਦ ਐਮਬੀਬੀਐਸ ਤੋਂ, ਇੱਕ ਜਿਹੜੇ ਐਸਓਪੀਸ ਦੀ ਲਾਗੂ ਕਰਨ ਵਾਲਾ ਤੇ ਜਿਹੜੀ ਈਐਮਓ ਦੀ ਪੋਸਟ ਵਗੈਰਾ। ਤੇ ਸਭ ਤੋਂ ਇੱਕ ਹੋਰ ਜਿਹੜਾ ਮੁੱਦਾ ਜਿਹੜਾ ਉੱਠ ਰਿਹਾ ਸਟਾਈਪੈਂਡਸ ਦਾ, ਕਿ ਕਾਫੀ ਸਮੇਂ ਤੱਕ ਇੱਕ ਕਨਸਟੈਂਟ ਹੀ ਸਟਾਈਪੈਂਡ ਰਹਿ ਰਿਹਾ, ਕਿ ਜਿੱਥੇ ਕਿ ਬਾਕੀ ਜਿਹੜੀ ਨੇਬਰਿੰਗ ਸਟੇਟਸ ਹੈ, ਜਿਹੜੇ ਗੁਆਂਢੀ ਨਾਲ ਦੇ ਰਾਜ ਹੈ, ਉੱਧਰ ਸਟਾਈਪੈਂਡ ਕਾਫੀ ਜ਼ਿਆਦਾ ਹੈ ਪੰਜਾਬ ਦੇ ਕੰਪੈਰੀਟਿਵਲੀ। ਤੇ ਵੈਸੇ ਤਾਂ ਮੀਟਿੰਗਸ ਚੱਲ ਰਹੀਆਂ, ਬਟ ਅਸੀਂ ਚਾਹੁੰਦੇ ਹਾਂ ਕਿ ਕੋਈ ਅਸ਼ੋਰੈਂਸ ਮਿਲੀ ਜਾਏ ਸਰਕਾਰ ਵੱਲੋਂ, ਕਿ ਬਾਹਰ ਵੀ ਚਾਹੇ ਮੀਡੀਆ 'ਚ ਚਾਹੇ ਰਿਟਨ 'ਚ ਸਾਨੂੰ ਅਸ਼ੋਰੈਂਸ ਮਿਲੀ ਜਾਏ। ਤੇ ਸਾਰੇ ਪ੍ਰੋਟੈਸਟ ਕਰ ਰਹੇ, ਡਿਫਰੈਂਟ ਬੈਚ ਹੈ, ਇੰਟਰਨਸ ਵੀ ਹੈ ਸਾਡੇ ਨਾਲ, ਪੀਜੀ ਵੀ ਹੈ। ਮੇਨਲੀ ਫਰੀਦਕੋਟ, ਅੰਮ੍ਰਿਤਸਰ ਤੇ ਪਟਿਆਲਾ ਦੇ ਜਿਹੜੇ ਮੁੱਖ ਹਸਪੀਟਲ ਹੈ, ਉੱਧਰ ਇਹ ਪ੍ਰੋਟੈਸਟ ਚੱਲ ਰਿਹਾ ਇਸੇ ਤਰ੍ਹਾਂ। ਸਾਡੀ ਮੁੱਖ ਮੰਗਾਂ ਐਜ਼ ਸੱਚ ਇੱਕ ਨਹੀਂ ਹੈ। ਇੱਕ ਤਾਂ ਸਭ ਤੋਂ ਜ਼ਰੂਰੀ ਹੈ ਜਿਹੜਾ ਵਜ਼ੀਫਾ, ਜਿਹੜਾ ਬੜਾ ਹੀ ਵੱਡੀ ਦੇਰ ਤੱਕ ਰੁਕਿਆ ਹੋਇਆ, ਵਧਾਇਆ ਨਹੀਂ ਜਾ ਰਿਹਾ, ਇੰਟਰਨਸ ਦਾ ਵੀ ਤੇ ਜਿਹੜੇ ਪੋਸਟ ਗ੍ਰੈਜੂਏਟਸ ਹੈ ਉਹਨਾਂ ਦਾ ਵੀ। ਤੇ ਇੱਕ ਜਿਹੜੀ ਹੁਣੀ ਰੀਸੈਂਟ ਫੀਸ ਵਧਾਈ ਗਈ ਹੈ, ਜਿਹਦੇ ਨਾਲ ਕਿ ਅਰਾਊਂਡ 11 ਲੱਖ ਦੇ ਅਰਾਊਂਡ ਹੁਣ ਹੋ ਜੂਗੀ ਫੀਸ, ਜਿਹਦੇ ਨਾਲ ਕਿ ਕੋਈ ਗਰੀਬ ਪਰਿਵਾਰ ਦਾ ਬੱਚਾ ਸੁਪਨਾ ਵੀ ਨਹੀਂ ਲੈ ਸਕਦਾ, ਕਿਉਂਕਿ ਪਰ ਕੈਪੀਟਾ ਇਨਕਮ 2 ਲੱਖ ਹੁੰਦੀ ਹੈ ਤੇ 2.5 ਲੱਖ ਦੇ ਕਰੀਬ ਇੱਕ ਸਾਲ ਦੀ ਫੀਸ ਹੋਊਗੀ। ਅਗਰ ਕੋਈ ਸਕੋਰ ਕਰ ਵੀ ਲੈਂਦਾ ਨੀਟ 'ਚ, ਤਾਂ ਉਹ ਐਡਮਿਸ਼ਨ ਦੀ ਫੀਸ ਭਰੂਗਾ ਕਿਵੇਂ? ਇਹ ਸਵਾਲ ਸਰਕਾਰ ਨੂੰ ਹੈ। ਅਸਲ 'ਚ ਓਪੀਡੀਜ਼ ਬੰਦ ਕੀਤੇ ਗਏ ਹੈ, ਜਿਹੜੇ ਵਾਰਡਸ ਹੈ ਉਹ ਓਪਨ ਹੈ, ਜਿਹੜੇ ਐਮਰਜੈਂਸੀ ਸੇਵਾਵਾਂ ਉਹ ਓਪਨ ਹੈ, ਜਿਹੜੇ ਜੱਚਾ ਬੱਚਾ, ਜਿਹੜੇ ਡਿਲੀਵਰੀਜ਼ ਹੋ ਰਹੀਆਂ, ਉਹ ਸਭ ਕੁਝ ਓਪਨ ਹੈ। ਸਿਰਫ ਓਪੀਡੀਜ਼ ਬੰਦ ਕੀਤੇ ਗਏ ਕਿਉਂਕਿ ਸਾਡੇ ਕੋਲ ਕੋਈ ਹੋਰ ਹੱਲ ਵੀ ਨਹੀਂ ਹੈ, ਸਾਡੇ ਕੋਲ ਕੋਈ ਹੋਰ ਕੋਈ ਪ੍ਰੋਟੈਸਟ ਕਰਨ ਦਾ ਤਰੀਕਾ ਵੀ ਨਹੀਂ ਹੈ। ਇਹ ਹਾਲੇ ਤੱਕ ਅਣਮਿੱਥੇ ਸਮੇਂ ਤੱਕ ਹੈ। ਅੱਜ ਦੀ ਕਾਲ ਸੀਗੀ, ਅਗਲਾ ਕੀ ਰਹੂਗਾ, ਕੀ ਅਸੀਂ ਰਾਹ ਅਪਣਾਵਾਂਗੇ, ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਊਗਾ।